ਆਪਣੇ ਮੁੱਖ ਮੰਤਰੀ ਸਾਹਿਬ ਨੇ ਕੁਝ ਸਮਾਂ ਪਹਿਲਾਂ ਇੱਕ ਮੁਹਿੰਮ ਚਲਾਈ ਸੀ, "आपकी सरकार आपके द्वार"। ਤਾਂ ਅੱਜ ਦਾ ਵੀ ਜੋ ਪ੍ਰੋਗਰਾਮ ਹੈ, ਉਹ ਕੁਝ ਉਸੇ ਤਰ੍ਹਾਂ ਦਾ ਲੱਗਦਾ ਹੈ। ਸਮਾਜ ਦੇ ਵਿੱਚ ਕੋਈ ਵੀ ਆਪਾਂ ਕੁਰੀਤੀ ਦੂਰ ਕਰਨੀ ਹੈ ਜਾਂ ਕਿਸੇ ਕਿਸਮ ਦਾ ਸੁਧਾਰ ਕਰਨਾ ਹੈ, ਤਾਂ ਪ੍ਰਸ਼ਾਸਨ ਦਾ ਪਬਲਿਕ ਦੇ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਇੱਕ ਕਮਿਊਨੀਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਤਾਂ ਹੀ ਅੱਜ ਦੇ ਇਸ ਪ੍ਰੋਗਰਾਮ ਦਾ ਨਾਮ ਹੈ ਜੋ ਸੰਪਰਕ ਰੱਖਿਆ ਗਿਆ ਹੈ, ਪੁਲਿਸ ਵਿਭਾਗ ਦਾ ਆਪਣਾ ਸਾਰਿਆਂ ਦੇ ਨਾਲ ਸੰਪਰਕ। ਤਾਂ ਮੈਂ ਨਗਰ ਕੌਂਸਲ ਵੱਲੋਂ ਮੈਡਮ ਨੂੰ, ਐਸਐਚਓ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਨੂੰ ਜਿਸ ਪੱਖੋਂ ਵੀ ਸਾਡੇ ਜੋ ਸਟਾਫ ਮੈਂਬਰਸ ਹੈ, ਨਗਰ ਕੌਂਸਲ ਦੇ ਮੁਲਾਜ਼ਮ ਹੈ, ਸਮਾਜ ਦੇ ਵਿੱਚ ਕਿਸੇ ਕਿਸਮ ਦੇ ਜੋ ਵੀ ਆਪਾਂ ਸੁਧਾਰ ਕਰਨਾ ਹੈ, ਕੁਰੀਤੀਆਂ ਦੂਰ ਕਰਨੀਆਂ ਹੈ, ਕਿਸੇ ਪੱਖੋਂ ਵੀ ਸਾਡੇ ਸਹਿਯੋਗ ਦੀ ਲੋੜ ਹੈ, ਤਾਂ ਸਾਨੂੰ ਜੋ ਹੁਕਮ ਦੇਣਗੇ ਅਸੀਂ।
ਸਤਿਕਾਰਯੋਗ ਅਸ਼ੋਕ ਬਿੱਟੂ ਜੀ ਨੂੰ, ਕਸ਼ਮੀਰ ਲਾਲਕਾ ਜੀ ਜਿਹੜੇ ਵਾਰਡ ਨੰਬਰ 1 ਤੋਂ ਐਮਸੀ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਮੈਡਮ ਦਾ ਜੀ ਆਇਆਂ ਵੀ ਕਰਨ ਤੇ ਆਪਣੀ ਵਾਰਡ ਦੀਆਂ ਸਮੱਸਿਆਵਾਂ ਵੀ।
ਐਕਸ਼ਨ ਕੀਤਾ, ਫੜੇ। ਪਰ ਗੱਲ ਇਹ ਆ ਵੀ ਜਦ ਤੱਕ ਅਵੇਅਰਨੈਸ ਨਹੀਂ ਹੁੰਦੀ, ਕੋਈ ਗੱਲ ਨਹੀਂ ਹੁੰਦੀ। ਅਸੀਂ ਤੁਹਾਡਾ ਸਹਿਯੋਗ ਕਰਨ ਨੂੰ ਤਿਆਰ ਹਾਂ। ਤੁਸੀਂ ਸਾਨੂੰ ਬੁਲਾਓ ਤਾਂ ਸਹੀ, ਸਾਨੂੰ ਕੋਈ ਸੁਨੇਹਾ ਤਾਂ ਲੱਗੇ ਕਿਸੇ ਨੂੰ, ਫਿਰ ਅਸੀਂ ਤੁਹਾਡਾ ਸਹਿਯੋਗ ਕਰਨ ਨੂੰ ਤਿਆਰ। ਦੋ
ਕੌਂਸਲ ਦੇ ਪ੍ਰਧਾਨ ਸਜਾਤਾ ਚਾਵਲਾ ਜੀ ਔਰ ਬਹੁਤ ਹੀ ਸਤਿਕਾਰਯੋਗ ਡਿਪਟੀ ਸਾਹਿਬ, ਸਤਿਕਾਰਯੋਗ ਇੰਸਪੈਕਟਰ ਸਾਹਿਬ ਔਰ ਮੇਰੇ ਮੁਲਾਜ਼ਮ ਸਾਥੀਓ, ਐਮਸੀ ਸਾਹਿਬਾਨ।
ਚੋਰੀਆਂ ਤੇ ਆਪਣੇ ਆਪ ਹੀ ਠੱਲ ਪੈ ਜਾਣੀ ਆ। ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਚੋਂ ਹੀ ਬੰਦੇ ਆ ਜਿਹੜੇ ਚੋਰੀਆਂ ਕਰਦੇ ਆ, ਜਿਹੜੇ ਨਸ਼ੇ ਕਰਦੇ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿਹੜਾ ਬੰਦਾ ਇਹ ਕੰਮ ਕਰ ਰਿਹਾ ਹੈ, ਪਰ ਆਪਾਂ ਚੁੱਪ ਕਰਕੇ ਬੈਠੇ ਹੋਏ ਆ। ਕਿਉਂ ਬੈਠੇ ਹੋਏ ਆ? ਜ਼ਿਆਦਾ ਤੁਸੀਂ ਡਰਦੇ ਹੋ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗੀ, ਜਿੰਨਾ ਚਿਰ ਮੈਂ ਇੱਥੇ ਹੈਗੀ ਆ, ਪੂਰੀ ਇਮਾਨਦਾਰੀ ਨਾਲ ਕੰਮ ਕਰੂੰਗੀ। ਜਿਹੜਾ ਬੰਦਾ ਗਲਤ ਆ, ਜਿਹੜਾ ਬੰਦਾ ਗਲਤ ਆ, ਉਹ ਉਹਦੀ ਸਜ਼ਾ ਜ਼ਰੂਰ ਭੁਗਤੂਗਾ, ਜਿੰਨਾ ਚਿਰ ਮੈਂ ਇੱਥੇ ਬੈਠੀ ਆ। ਇਸ ਕਰਕੇ ਫਲਾਨੀ ਜਗ੍ਹਾ ਤੇ ਨਸ਼ਾ ਦਾ ਕੰਮ ਕਰਦਾ ਜਾਂ ਨਸ਼ਾ ਸੇਲ ਕਰਦਾ ਆ, ਮੇਰਾ ਨੰਬਰ ਤੁਸੀਂ ਲੈ ਸਕਦੇ ਹੋ ਤੇ ਮੈਨੂੰ ਡਾਇਰੈਕਟ ਕੰਟੈਕਟ ਕਰ ਸਕਦੇ ਹੋ। ਜੇ ਰਾਤ ਦੇ 2 ਵਜੇ ਆ, 3 ਵਜੇ ਆ, 12 ਵਜੇ, ਕਦੇ ਵੀ ਮੈਨੂੰ ਕਾਲ ਕਰ ਲਓ, ਮੈਂ ਮੌਕੇ ਤੇ ਜ਼ਰੂਰ ਪਹੁੰਚੂੰ।
ਸਾਹਨੀ ਸਾਹਿਬ, ਐਮਸੀ ਸਾਹਿਬ ਪਹੁੰਚੇ ਨੇ, ਉਹਨਾਂ ਤੋਂ ਮੈਂ ਮਾਫੀ ਚਾਹੁੰਦਾ, ਮੈਡਮ ਨੇ ਜਾਣਾ। ਤੇ ਜਿੱਥੇ ਆਪਾਂ ਸਾਰਿਆਂ ਨੇ ਲਾਂਭੇ ਦਿੱਤੇ ਨੇ ਚੋਰੀਆਂ ਦੇ, ਉੱਥੇ ਠੀਕ ਹੈ ਚੋਰੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਉੱਥੇ ਚੋਰੀਆਂ ਫੜੀਆਂ ਵੀ ਗਈਆਂ, ਕੁਝ ਇਹੋ ਜਿਹੀਆਂ ਜਿਹੜੀਆਂ ਕਿ ਨਹੀਂ ਫੜੀਆਂ ਜਾ ਸਕਦੀਆਂ ਸੀ, ਜਿਸ ਤਰ੍ਹਾਂ ਇੱਕ ਥਾਰ ਵਾਲਾ ਜਿਹੜਾ ਆਪਣੇ ਲਾਹੌਰ
ਅੱਜ ਮੈਡਮ ਜੀ, ਜਿਹੜਾ ਤੁਹਾਡੀ ਵੱਡੀ ਉੱਥੇ ਇੱਕ ਮੀਟਿੰਗ ਕੀਤੀ ਗਈ ਹੈ ਨਗਰ ਕੌਂਸਲ ਦੇ ਵਿੱਚ ਚੋਰੀਆਂ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਐਕਚੁਅਲੀ ਜਿਹੜੀ ਅੱਜ ਇਹ ਮੀਟਿੰਗ ਕੀਤੀ ਗਈ ਆ, ਸਾਰੇ ਐਮਸੀ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ ਤੇ ਜਿਹੜੇ ਸਫਾਈ ਵਰਕਰ ਆ ਤੇ ਹੋਰ ਵੀ ਆਮ ਲੋਕ ਇੱਥੇ ਬੁਲਾਏ ਗਏ ਆ। ਇਹ ਸਿਰਫ ਇਹੀ ਮਕਸਦ ਸੀ, ਇੱਕ ਤਾਂ ਜਿਹੜੀਆਂ ਚੋਰੀਆਂ ਵੱਧ ਰਹੀਆਂ ਆ, ਪਲੱਸ ਜਿਹੜਾ ਨਸ਼ਾ ਜਿਹੜਾ ਆ ਅੱਜ ਕੱਲ੍ਹ ਜ਼ਿਆਦਾ ਹੋ ਰਿਹਾ ਆਪਣੇ ਸਮਾਜ ਦੇ ਵਿੱਚ, ਉਹਦੇ ਤੇ ਠੱਲ੍ਹ ਪਾਉਣ ਵਾਸਤੇ ਇਹ ਅੱਜ ਆਪਾਂ ਇਕੱਠ ਕੀਤਾ ਸੀ।
ਕਿਸ ਤਰ੍ਹਾਂ ਲੱਗਦਾ ਮੈਡਮ ਜੀ, ਜਿਵੇਂ ਪਿਛਲੇ ਕੁਝ ਦਿਨਾਂ ਤੋਂ ਪੁਲਿਸ ਕਾਫੀ ਜ਼ਿਆਦਾ ਚੌਕਸ ਹੈ?
ਐਕਚੁਅਲੀ ਜੀ ਸਾਡੀ ਡਿਊਟੀ ਆ ਆਪਣਾ ਕੰਮ ਕਰਨਾ ਤੇ ਜੋ ਵੀ ਸਾਨੂੰ ਕੰਮ ਮਤਲਬ ਆਉਂਦਾ ਸਾਡੇ ਕੋਲ, ਉਹਨੂੰ ਅਸੀਂ ਪੂਰੇ ਵਧੀਆ ਤਰੀਕੇ ਨਾਲ ਕਰਦੇ ਆ। ਜਿਵੇਂ ਕਿ ਕੁਝ ਟਾਈਮ ਤੋਂ ਚੋਰੀਆਂ ਦਾ ਕਾਫੀ ਵਾਰਦਾਤ ਹੋਈ ਆ ਤੇ ਉਹਦੇ ਵਿੱਚ ਅਸੀਂ ਜਿੰਨੀਆਂ ਵੀ ਚੋਰੀਆਂ ਸੀ, ਮੈਨੂੰ ਲੱਗਦਾ 100 ਦੇ ਵਿੱਚੋਂ ਅਸੀਂ 80% ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰ ਲਈਆਂ ਆ, ਚੋਰ ਵੀ ਫੜੇ ਆ, ਰਿਕਵਰੀ ਵੀ ਕੀਤੀ ਆ। ਪਿੱਛੇ ਜਿਹੇ ਇੱਕ ਥਾਰ ਗੱਡੀ ਜਿਹੜੀ ਚੋਰੀ ਹੋਈ ਸੀ ਜਾਂ ਬਾਈਕ ਹੋਈ ਸੀ, ਜਾਂ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਵੀ ਬਰਛੇ ਮਾਰ ਕੇ ਸ਼ਟਰ ਨੂੰ ਤੋੜਿਆ ਜਾ ਰਿਹਾ ਸੀ, ਉਹ ਵੀ ਚੋਰ ਜਿਹੜੇ ਸਾਰੇ ਅਸੀਂ ਰਾਉਂਡ ਅਪ ਕੀਤੇ ਆ ਤੇ ਅੱਜ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ।
ਕਿੰਨੇ ਕੁ ਮਤਲਬ ਚੋਰ ਅਰੈਸਟ ਕੀਤੇ ਗਏ ਨੇ ਜੀ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਨੇ?
ਮੈਨੂੰ ਲੱਗਦਾ ਘੱਟੋ ਘੱਟ ਅਸੀਂ 10-12 ਚੋਰ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ ਹੈ ਤੇ ਅੱਜ ਉਹ ਜੇਲ੍ਹ 'ਚ ਬੈਠੇ ਆ।
ਅੱਜ ਦੀ ਜਿਹੜੀ ਮੀਟਿੰਗ ਹੈ, ਉਹਦਾ ਮੇਨ ਮਕਸਦ ਕੀ ਸੀ?
ਮੇਨ ਅਸੀਂ ਨਸ਼ੇ ਦੇ ਉੱਪਰ ਇਹ ਮੀਟਿੰਗ ਕੀਤੀ ਆ ਵੀ ਜੇ ਕੋਈ ਨਸ਼ੇ ਬਾਰੇ ਜਾਣਦਾ ਆ, ਕੋਈ ਨਸ਼ੇ ਦਾ ਵਪਾਰੀ ਆ, ਜੇ ਕਿਸੇ ਨੂੰ ਪਤਾ ਆ, ਤਾਂ ਉਹ ਮੈਨੂੰ ਗੁਪਤ ਤਰੀਕੇ ਨਾਲ ਕਾਲ ਕਰ ਸਕਦਾ ਆ। ਆਪਣਾ ਨਾਮ ਪਤਾ ਵੀ ਨਹੀਂ ਦੱਸੂਗਾ, ਸਿਰਫ ਇੰਨਾ ਦੱਸ ਦੇ ਵੀ ਫਲਾਣੀ ਜਗ੍ਹਾ ਤੇ ਫਲਾਣਾ ਬੰਦਾ ਜਿਹੜਾ ਨਸ਼ੇ ਦਾ ਕੰਮ ਕਰਦਾ ਹੈ, ਕਾਰੋਬਾਰ ਕਰਦਾ ਹੈ, ਤੇ ਅਸੀਂ ਉੱਤੇ ਐਕਸ਼ਨ ਜ਼ਰੂਰ ਲਵਾਂਗੇ।
ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਸੇਜ ਤੁਹਾਡੇ ਸਾਹਮਣੇ ਹੁਣ ਦਿੱਤਾ ਹੀ ਆ ਸਾਰਿਆਂ ਨੂੰ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਲੈ ਕੇ ਆਓ। ਸਪੋਰਟਸ ਦੇ ਨਾਲ ਉਹ ਫਿਜ਼ੀਕਲੀ, ਮੈਂਟਲੀ ਸਟਰੋਂਗ ਹੋਣਗੇ ਤੇ ਨਸ਼ੇ ਵਰਗੀ ਬਿਮਾਰੀ ਤੋਂ ਦੂਰ ਰਹਿਣਗੇ।
Thank you. ਹਾਂ ਜੀ, ਜੋ ਅੱਜ ਮੀਟਿੰਗ ਕੀਤੀ ਹੈ, ਇਹਨੂੰ ਕਿਵੇਂ ਦੇਖਦੇ ਹੋ ਜੀ?
ਅੱਜ ਨਗਰ ਕੌਂਸਲ ਨਾਭਾ ਦੇ ਵਿੱਚ ਡੀਐਸਪੀ ਮੈਮ, ਐਸਐਚਓ ਸਾਹਿਬ ਤੇ ਬਹੁਤ ਹੀ ਵੱਡੀ ਮੀਟਿੰਗ ਰੱਖੀ ਗਈ ਹੈ ਮੀਟਿੰਗ ਹਾਲ ਦੇ ਵਿੱਚ, ਜਿਹਦੇ ਵਿੱਚ ਇਹ ਸਾਰੇ ਐਮਸੀ ਸਾਹਿਬਾਨ ਪਹੁੰਚੇ ਨੇ, ਸਾਰਾ ਨਗਰ ਕੌਂਸਲ ਦਫ਼ਤਰ ਦੇ ਅਫਸਰ ਪਹੁੰਚੇ ਨੇ ਤੇ ਬਹੁਤ ਹੀ ਜਾਇਜ਼ ਹੈ ਇਹ ਮੀਟਿੰਗ ਨਗਰ ਕੌਂਸਲ ਦੇ ਵਿੱਚ ਰੱਖਣਾ, ਕਿਉਂਕਿ ਇਸ ਮੀਟਿੰਗ ਦਾ ਮੁੱਦਾ ਸੀ ਨਸ਼ੇ, ਚੋਰੀਆਂ, ਜਿਸ ਤੋਂ ਕਿ ਸਾਰੇ ਹੀ ਬਹੁਤ ਦੁਖੀ ਹੋਏ ਪਏ ਨੇ ਨਾਭੇ ਸ਼ਹਿਰ ਦੇ ਵਿੱਚ। ਤੇ ਕਿਤੇ ਨਾ ਕਿਤੇ ਸਾਰੇ ਉਹ ਪਹੁੰਚਦੇ ਨੇ, ਸਾਰੇ ਆਪਣੇ ਐਮਸੀ ਸਾਹਿਬਾਨ ਦੇ ਕੋਲ ਪਹੁੰਚਦੇ ਨੇ, ਤਾਂ ਕਰਕੇ ਸਾਰੇ ਐਮਸੀ ਸਾਹਿਬਾਨਾਂ ਨੂੰ ਵੀ ਇੱਥੇ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਤੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਮੈਮ ਦਾ ਸਾਥ ਦਈਏ, ਡੀਐਸਪੀ ਮੈਮ ਦਾ ਸਾਥ ਦਈਏ, ਤਾਂ ਜੋ ਨਸ਼ਿਆਂ ਦੇ ਖਿਲਾਫ ਉਹ ਜਿਹੜੀਆਂ ਚੋਰੀਆਂ ਨੇ ਵੱਧ ਤੋਂ ਵੱਧ ਉਹ ਕਾਬੂ ਕੀਤੀਆਂ ਜਾਣ। ਤੇ ਮੈਮ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਫੀ ਚੋਰੀਆਂ ਅਸੀਂ ਮਤਲਬ ਜ਼ਬਤ ਕੀਤੀਆਂ ਨੇ, ਚੋਰਾਂ ਨੂੰ ਜ਼ਬਤ ਕੀਤਾ ਹੈ ਤੇ ਬਾਕੀ ਜਿਹੜੇ ਕੁਝ ਰਹਿ ਗਈਆਂ ਨੇ, ਮਤਲਬ ਉਹਨਾਂ ਦੇ ਵਿੱਚ ਵੀ ਸਾਡਾ ਯੋਗਦਾਨ ਚੱਲ ਰਿਹਾ, ਅਸੀਂ ਸਹਿਯੋਗ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਨੂੰ ਫੜਿਆ ਜਾਵੇ।
ਜੀ, ਜੋ ਅੱਜ ਮੀਟਿੰਗ ਅਰੇਂਜ ਕੀਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਨੂੰ ਤਾਂ ਐਮਰਜੈਂਸੀ ਕਾਲ ਆਈ ਸੀਗੀ ਪ੍ਰਧਾਨ ਸਜਾਤਾ ਚਾਵਲਾ ਜੀ ਦੀ ਕਿ ਵੀ ਸੰਪਰਕ ਮੀਟਿੰਗ ਹੈ ਜਿਹੜੀ ਵੀ ਮਾਨਯੋਗ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੇ ਅੱਜ ਲੈਣੀ ਹੈ ਤੇ ਨਸ਼ਿਆਂ ਦੇ ਪ੍ਰਤੀ ਇਹਨਾਂ ਨੂੰ ਅਵੇਅਰਨੈਸ ਕਰਨਾ ਸੀਗਾ ਤੇ ਚੋਰੀਆਂ ਦੇ ਪ੍ਰਤੀ ਸੀਗਾ, ਜੋ ਵੀ ਹੈਗਾ ਵੀ ਜੋ ਵੀ ਕੋਈ ਕੰਪਲੇਂਟਾਂ ਨੇਗੀਆਂ ਵੀ ਉਹ ਦੱਸੋ। ਤਾਂ ਮੇਰੇ ਹਿਸਾਬ ਨਾਲ ਚਲੋ ਬਹੁਤ ਵਧੀਆ ਉਪਰਾਲਾ ਹੈ ਜੀ ਇਹ। ਤਾਂ ਇਹਨਾਂ ਨੂੰ ਘੱਟੋ ਘੱਟ ਮਤਲਬ ਮਹੀਨੇ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ ਇਹਨਾਂ ਨੂੰ ਕਰ ਲੈਣਾ ਚਾਹੀਦਾ ਹੈ, ਜਿਹਦੇ ਨਾਲ ਨਾਲੇ ਤਾਂ ਜੀ ਮਤਲਬ ਜਨਤਾ ਦੇ ਵਿੱਚ ਜੇ ਕੋਈ ਖੌਫ ਆਉਂਦਾ ਹੈ, ਉਹ ਖੌਫ ਨਿਕਲ ਜਾਂਦਾ ਹੈ। ਨਾਲੇ ਇਹਨਾਂ ਤੱਕ ਜੇ ਕੋਈ ਕੰਪਲੇਂਟ ਹੁੰਦੀ ਹੈ ਜੀ, ਪੁਲਿਸ ਲਵੇ ਉਹ ਚਲੀ ਜਾਂਦੀ ਹੈ ਤੇ ਅਵੇਅਰਨੈਸ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਮੈਨੇ ਦੇਖੋ ਮੇਰੇ ਬਿਆਨਾਂ ਦੇ ਵਿੱਚ ਉਰੇ ਮੈਂ ਸਾਫ਼-ਸਾਫ਼ ਇਹਨਾਂ ਨੂੰ ਮਤਲਬ ਇੱਕੋ ਹੀ ਬੇਨਤੀ ਕਰੀ ਹੈ ਕਿ ਵੀ ਤੁਹਾਡੇ ਲਵੇ ਉਰੇ ਪੁਲਿਸ ਸਟਾਫ ਘੱਟ ਹੈ, ਤਾਂ ਤੁਸੀਂ ਉਰੇ ਮਤਲਬ ਇੱਕ ਮਤਾ ਪਾ ਕੇ ਭੇਜੋ, ਚਾਹੇ ਡੀਐਸਪੀ ਸਾਹਿਬ ਨੂੰ ਭੇਜੋ, ਚਾਹੇ ਡੀਜੀਪੀ ਸਾਹਿਬ ਨੂੰ ਭੇਜੋ, ਹੈ ਨਾ ਜੀ, ਅੱਗੇ ਮਤਲਬ ਸੀਐਮ ਸਾਹਿਬ ਨੂੰ ਭੇਜੋ ਕਿ ਵੀ ਜਿਹੜਾ ਉਰੇ ਸਟਾਫ ਹੈ ਨਾਭੇ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੈ, ਉਹਨੂੰ ਜਲਦੀ ਤੋਂ ਜਲਦੀ ਵਧਾਇਆ ਜਾਵੇ ਤਾਂ ਜੋ ਜਿਹੜਾ ਹੈਗਾ ਚੋਰੀਆਂ ਦੇ ਉੱਤੇ ਜਿਹੜੀ ਹੈ ਠੱਲ੍ਹ ਪਾਈ ਜਾਵੇ। ਤੇ ਇੱਕ ਨਸ਼ਾ ਹੈ ਜੀ, ਨਸ਼ਾ ਤਾਂ ਜਿਵੇਂ ਹੁਣ ਮਤਲਬ ਇਹ ਨੁੱਕੜ ਮੀਟਿੰਗਾਂ ਕਰਦੇ ਫਿਰਦੇ ਨੇ, ਨਸ਼ਾ ਤਾਂ ਐਵੇਂ ਵਿਕ ਰਿਹਾ ਹੈ, ਨੁੱਕਰਾਂ ਨੁੱਕਰਾਂ ਦੇ ਉੱਤੇ ਵਿਕਦਾ ਪਿਆ ਹੈ। ਜੇ ਸਾਡੇ ਵਰਗਾ ਵੀ ਕੋਈ ਮਤਲਬ ਜਾ ਕੇ ਉਹਦੀ ਚੀਜ਼ ਦੀ ਆਵਾਜ਼ ਚੱਕਦਾ ਹੈ ਤਾਂ ਉਹਨਾਂ ਵੱਲੋਂ ਮਤਲਬ ਸਾਫ਼-ਸਾਫ਼ ਧਮਕੀਆਂ ਦਿੱਤੀ ਜਾਂਦੀਆਂ ਨੇ ਕਿ ਜੇ ਸਾਨੂੰ ਤੁਸੀਂ ਇਹ ਚੀਜ਼ ਤੋਂ ਰੋਕਾਂਗੇ, ਅਸੀਂ ਤੁਹਾਡਾ ਕੋਈ ਵੀ ਨੁਕਸਾਨ ਕਰ ਸਕਦੇ ਹਾਂ। ਜੇ ਪੁਲਿਸ ਨੂੰ ਇਹ ਚੀਜ਼ ਦੀ ਦੱਸਦੇ ਆ, ਬਟ ਮਤਲਬ ਪੁਲਿਸ ਇੰਨੀ ਜ਼ਿਆਦਾ ਕੋਈ ਗੌਰ ਨਹੀਂ ਕਰਦੀ ਹੈਗੀ ਜੀ। ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਪੁਲਿਸ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਕੋਈ ਵੀ ਮਤਲਬ ਚਾਹੇ ਕੋਈ ਦੁਖੀ ਬੰਦਾ ਹੈ, ਹਨਾ ਜੀ, ਉਹ ਆਊਗਾ ਥਾਣੇ 'ਚ ਆਊਗਾ ਤਾਂ ਦੁਖੀ ਬੰਦਾ ਹੀ ਆਊਗਾ, ਕੋਈ ਖੁਸ਼ੀ ਨਾਲ ਤਾਂ ਆਉਂਦਾ ਕੋਈ ਨਹੀਂ ਹੈਗਾ। ਉਹਦੇ ਨਾਲ ਕੋਈ ਵੀ ਵਾਰਦਾਤ ਹੋ ਜਾਂਦੀ ਹੈ, ਚੋਰੀ ਹੋ ਜਾਂਦੀ ਹੈ ਜਾਂ ਕੋਈ ਮਤਲਬ ਲੜਾਈ ਝਗੜਾ ਹੋ ਜਾਂਦਾ ਹੈ, ਉਹਦਾ ਜਿਹੜਾ ਜ਼ੋਰ ਹੁੰਦਾ ਹੈ ਜੀ, ਉਹਦਾ ਪੁਲਿਸ ਪ੍ਰਸ਼ਾਸਨ ਤੱਕ ਹੀ ਹੁੰਦਾ ਹੈ। ਕਿਉਂ? ਉਹਨਾਂ ਨੂੰ ਇੱਕ ਉਮੀਦ ਹੁੰਦੀ ਹੈ ਵੀ ਸਾਡੀ ਸੁਰੱਖਿਆ ਕਰਨ ਲਈ ਜਿਹੜਾ ਹੈਗਾ ਆ ਕਾਨੂੰਨ ਬੈਠਾ ਹੈ, ਬਟ ਕਾਨੂੰਨ 100 ਚੋਂ 100% ਉਹ ਚੀਜ਼ ਦੇ ਉੱਤੇ ਖਰਾ ਨਹੀਂ ਉਤਰਦਾ ਹੈਗਾ। ਤਾਂ ਮੈਂ ਇਹ ਚੀਜ਼ ਦੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪਬਲਿਕ ਨੂੰ ਬੜਾ ਮਤਲਬ ਸੀਰੀਅਸਲੀ ਲਿੱਤਾ ਜਾਵੇ, ਜਿਹੜੀ ਉਹਨਾਂ ਦੀ ਮੰਗ ਹੁੰਦੀ ਹੈ ਤਾਂ ਬੜੀ ਮਤਲਬ ਧਿਆਨ ਨਾਲ ਸੁਣੀ ਜਾਵੇ ਤੇ ਉਹਦੇ ਉੱਤੇ ਜਿਹੜਾ ਵਿਚਾਰ ਹੈ ਵੀ ਸਹੀ ਢੰਗ ਨਾਲ ਕੀਤਾ ਜਾਵੇ।